ਸੱਚੇ ਪਾਤਸ਼ਾਹ ਜਾ ਰਹੇ ਹੈ ਮੋਰਿੰਡੇ ਕੋਲ ਬੱਸ ਦੇ ਵਿੱਚ, ਬਚਪਨ ਦੇ ਵਿੱਚ ਮਾਲਾ ਮਹਾਰਾਜ ਪਾ ਕੇ ਰੱਖਦੇ ਸੀ, ਛੋਟੀ ਜਿਹੀ ਖੁਣੀ ਰੱਖਦੇ ਸੀ ਹੰਸਾਲੀ ਵਾਲੇ ਮਹਾਰਾਜ ਜੀ। ਤਾਂ ਕਦੇ ਦੋ ਕਦੇ ਤਿੰਨ ਨਾਲ ਸਿੰਘ ਬੱਚੇ ਨਾਲ ਸੀ, ਉਹ ਬੱਸ ਚੜ੍ਹਾ ਲੈਣੇ। ਤਾਂ ਉੱਥੇ ਇੱਕ ਨਿਰਭੈ ਰੋਡਵੇਜ਼ ਜਿਹੜੇ ਡਰਾਈਵਰ ਸੀ, ਉਹ ਉਹਨਾਂ ਨੇ ਬੱਸ 'ਚੋਂ ਰੋਕ ਕੇ ਨਾ ਕੰਡਕਟਰ ਨੇ ਮਹਾਰਾਜ ਨੂੰ ਉਤਾਰ ਦਿੱਤਾ। ਬੱਸ ਹੋ ਗਈ ਬੰਦ। ਤਾਂ ਬੜੀ ਜ਼ੋਰ ਲਾਈ, ਬੱਸ ਸਟਾਰਟ ਨਾ ਹੋਈ। ਉਹ ਡਰਾਈਵਰ ਨੇ ਕੰਡਕਟਰ ਨੂੰ ਪਤਾ ਕੀ ਕਿਹਾ? ਕਹਿੰਦੇ ਆ ਕੇ ਚਲਾ ਲੈ ਆਪਣੀ ਮਾਂ ਨੂੰ ਹੁਣ। ਕਹਿੰਦੇ ਜਿਹਨਾਂ ਨੂੰ ਉਤਾਰਿਆ ਕੋਈ ਮਹਾਂਪੁਰਖ ਹੈ ਉਹ। ਕੰਡਕਟਰ ਗਿਆ ਅੱਗੇ, ਮਹਾਰਾਜ ਅੱਗੇ ਹੋ ਲਏ। ਤਾਂ ਕੰਡਕਟਰ ਦੀ ਕਿਆ ਜ਼ਰੂਰਤ ਸੀ, ਤਿੰਨ ਲੋਕ ਦੇ ਮਾਲਕ ਨੂੰ ਫੜ ਲੈਂਦਾ। ਤਾਂ ਡਰਾਈਵਰ ਉਤਰਿਆ, ਕੀ ਕੀਤੀ ਮਹਾਰਾਜ ਬੇਨਤੀ ਹੈ। ਬਾਬਾ ਜੀ ਆ ਕੇ ਉਹਨਾਂ ਨੇ ਗੋਦੀ ਚੱਕਿਆ। ਅੱਗੇ ਤੁਹਾਨੂੰ ਪਤਾ ਬੱਸਾਂ ਦੇ ਵਿੱਚ ਅੰਦਰ ਬੋਨਟ ਇੰਜਣ ਹੁੰਦਾ ਸੀ। ਉਹਨੇ ਉੱਥੇ ਆਪਣਾ ਜਿਹੜੇ ਡਰਾਈਵਰਾਂ ਕੋਲ ਡੱਬੀ ਵਾਲਾ ਪਰਨਾ ਸੀ ਉਹ ਬਿਠਾਇਆ, ਮਹਾਰਾਜ ਨੂੰ ਕੋਲ ਬਿਠਾ ਕੇ ਗੱਡੀ ਜਦੇ ਸਟਾਰਟ।